ਮੁਰਦਾਬਾਦ ਮੁਰਦਾਬਾਦ ਬੰਦ ਕਰੋ ਹਸਪਤਾਲ ਮਾੜੇ ਬੰਦ ਕਰੋ ਬੰਦ ਕਰੋ ਬੰਦ ਕਰੋ ਬੰਦ ਕਰੋ ਮਾੜੇ ਹਸਪਤਾਲ ਬੰਦ ਕਰੋ ਬੰਦ ਕਰੋ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਅੱਛਾ ਜੀ ਕੀ ਹੋਇਆ ਕੀ ਹੈ ਕੀ ਗੱਲ ਹੋਈ ਹੈ?
ਇਹ ਮੇਰੇ ਘਰ ਦੇ ਤੋਂ ਨਾ ਬੱਚਾ ਹੋਣ ਨੂੰ ਸੀਗਾ ਜੀ।
ਹਾਂਜੀ।
ਅਤੇ ਰਾਤੀ ਅਸੀਂ ਲੈ ਕੇ ਆਏ ਸੀਗੇ ਉਹਨਾਂ ਨੂੰ, ਸਾਢੇ ਕੁ ਨੌ ਵਜੇ ਨਾ ਦਰਦ ਹੋਣ ਲੱਗ ਗਏ ਸੀਗੇ।
ਜੀ।
ਅਸੀਂ ਇਹ ਮੈਡਮ ਨੂੰ ਫੋਨ ਕੀਤਾ ਵੀ ਮੈਡਮ ਜੀ ਉਹਨਾਂ ਦੇ ਦਰਦ ਹੋ ਰਿਹਾ ਵੀ ਲੈ ਕੇ ਆ ਜਾਈਏ।
ਹਾਂਜੀ।
ਉਹ ਕਹਿੰਦੇ ਵੀ ਤੁਸੀਂ ਆ ਜਾਓ ਐਡਮਿਟ ਹੋ ਜਾਓ ਜੀ।
ਹਾਂਜੀ।
ਹਾਂ, ਉਹਨਾਂ ਦੇ ਦਰਦ ਹੁੰਦਾ ਰਿਹਾ ਹੁੰਦਾ ਰਿਹਾ, ਸਵੇਰੇ ਡੇਢ ਕੁ ਵਜੇ ਆਏ ਉਹ ਚੈੱਕ ਕਰ ਚੈੱਕਅਪ ਕਰਕੇ ਚਲੇ ਗਏ।
ਅੱਛਾ ਜੀ।
ਉਹ ਕਹਿੰਦੇ ਵੀ ਟਾਈਮ ਲੱਗੂਗਾ।
ਹੂੰ।
ਸਵੇਰੇ ਆਏ, ਸਵੇਰੇ ਸੱਤ ਵਜੇ ਡਿਲੀਵਰੀ ਹੋ ਗਈ ਤੀ ਜੀ।
ਹੂੰ।
ਨੋਰਮਲ ਗੁੜੀਆ ਹੋਈ ਆ।
ਠੀਕ ਹੈ ਜੀ।
ਹਾਂ, ਅਤੇ ਉਸ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੀ ਕੋਈ ਅਣਗਹਿਲੀ ਦੀ ਕੀ ਸੀਗਾ, ਕੀ ਨਹੀਂ ਸੀਗਾ, ਗੁੜੀਆ ਠੀਕ ਠਾਕ ਆ, ਉਹਨੂੰ ਅਸੀਂ ਕਹੀ ਜਾ ਰਹੇ ਵੀ ਮੈਨੂੰ ਲੱਗ ਰਿਹਾ ਸੀਗਾ ਵੀ ਅੰਦਰ ਆਪਰੇਸ਼ਨ ਥੀਏਟਰ 'ਚ ਆਵਾਜ਼ ਆ ਰਹੀ ਹੈ, ਰੋ ਰਹੀ ਸੀ ਉਹ।
ਹੂੰ ਹੂੰ ਹੂੰ।
ਵਾਰ ਵਾਰ ਇਹੀ ਗੱਲ ਕਹੀ ਗਿਆ ਮੈਂ ਉਹਨਾਂ ਨੂੰ, ਮੈਂ ਕਿਹਾ ਜੀ ਮੈਂ ਲੈ ਜਾਂਦਾ।
ਹੂੰ।
ਹੈਂ, ਮੈਂ ਰਜਿੰਦਰਾ ਲੈ ਜਾਂਦਾ, ਕਹਿੰਦੇ ਨਹੀਂ ਠੀਕ ਆ, ਨਹੀਂ ਠੀਕ ਆ, ਕੋਈ ਲੋੜ ਨਹੀਂ ਹੈਗੀ, ਤੁਹਾਨੂੰ ਘਬਰਾਉਣ ਦੀ ਕੋਈ ਲੋੜ ਹੀ ਨਹੀਂ ਹੈਗੀ ਜਦੋਂ ਜਦੋਂ ਅਸੀਂ ਕਹਿੰਦੇ ਹਾਂ ਵੀ ਠੀਕ ਆ।
ਹੂੰ ਅੱਛਾ ਜੀ। ਹੂੰ।
ਹੈਂ, ਕਿੱਥੇ ਕਹਿੰਦਾ ਸਰਕਾਰੀ ਹਸਪਤਾਲਾਂ 'ਚ ਧੱਕੇ ਖਾਂਦਾ ਫਿਰੇਂਗਾ, ਮੈਨੂੰ ਇਹ ਵੀ ਗੱਲ ਕਹੀ ਇਹਨਾਂ ਨੇ।
ਹੂੰ ਠੀਕ ਹੈ।
ਆਹ ਦੇਖ ਲਓ, ਮੈਂ ਵਰਧਮਾਨ ਮੈਨੂੰ ਬਲੱਡ ਲੈਣ ਭੇਜਿਆ, ਉਸ ਤੋਂ ਬਾਅਦ ਕਹਿੰਦੇ ਵੀ ਤੁਹਾਡੇ ਘਰ ਦੀ ਦਾ ਕਰਕੇ ਡੈਡ ਹੋ ਗਈ।
ਤੁਸੀਂ ਕਦੋਂ ਲੈ ਕੇ ਆਏ ਸੀਗੇ?
ਅਸੀਂ ਰਾਤੀ ਲੈ ਕੇ ਆਏ ਸੀਗੇ ਜੀ।
ਰਾਤੀ ਲੈ ਕੇ ਆਏ ਸੀ।
ਹਾਂਜੀ।
ਕੀ ਨਾਮ ਕੀ ਸੀ ਉਹਨਾਂ ਦਾ?
ਲਖਵਿੰਦਰ ਕੌਰ ਜੀ।
ਲਖਵਿੰਦਰ ਕੌਰ। ਕਿੰਨੀ ਉਮਰ ਕਿੰਨੀ ਹੈ?
ਉਮਰ ਚੌਵੀ ਸਾਲ ਦੀ।
24 ਸਾਲ ਦੇ ਸੀਗੇ। ਕਿੱਥੇ ਰਹਿੰਦੇ ਕਿੱਥੇ ਹੋ ਸੀ?
ਅਸੀਂ ਸ਼ਮਸ਼ਮਾ ਰਹਿੰਦੇ ਜੀ।
ਪਿੰਡ ਸ਼ਮਸ਼ਪੁਰ। ਠੀਕ ਹੈ।
ਹਾਂਜੀ।
ਇਹ ਕਿਹੜੀ ਜਗ੍ਹਾ ਹੈ?
ਇਹ ਨਿਊ ਮਹਿਮਦਪੁਰ ਆ ਜੀ ਇਹ।
ਓਕੇ ਕਿਹੜਾ ਹਸਪੀਟਲ ਹੈ ਇਹ?
ਬਾਦੀ ਹਸਪੀਟਲ ਆ ਜੀ ਇਹ।
ਠੀਕ ਠੀਕ।
ਇਹ ਇਹ ਝੋਲਾ ਛਾਪ ਡਾਕਟਰ ਆ ਇਹ। ਅੱਜ ਤਾਂ ਮੇਰੇ ਘਰ ਦੇ ਉਹ ਚਲੇ ਗਏ, ਮੇਰਾ ਘਰ ਉੱਜੜ ਗਿਆ, ਕੱਲ੍ਹ ਨੂੰ ਇਹਨਾਂ ਨੇ ਕਿਸੇ ਹੋਰ ਦਾ ਘਰ ਉਜਾੜ ਦੇਣਾ ਜੀ।
ਜੀ ਜੀ ਜੀ।
ਠੀਕ ਹੈ ਜੀ, ਚਾਰ ਪੰਜ ਕੇਸ ਇਹਨਾਂ ਕੋਲ ਹੋਰ ਆਏ ਹੋਏ ਸੀਗੇ, ਸਾਰੇ ਉੱਠ ਉੱਠ ਕੇ ਚਲੇ ਗਏ ਉੱਤੇ। ਇਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋ ਕਾਰਵਾਈ ਹੋਣੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਹੈ, ਹਸਪਤਾਲ ਬੰਦ ਹੋਣਾ ਚਾਹੀਦਾ ਜੀ।
ਓਕੇ। ਠੀਕ।
ਟਵੰਟੀ ਫੋਰ ਹੈ ਜੀ।
ਠੀਕ ਹੈ।
ਇੱਧਰ ਤਾਂ ਬੜੀ ਹੈ।
ਗੁੜੀਆ ਬੱਚੀ। ਤੇ
ਕੁੜੀ ਦੀ ਜੇ ਉਹਨਾਂ ਨੂੰ ਐ ਲੱਗਦਾ ਸੀਗਾ ਵੀ ਔਲ ਨਹੀਂ ਪੈਂਦੀ ਵੱਡਾ ਆਪਰੇਸ਼ਨ ਕਰਕੇ ਕੱਢ ਦਿੰਦੇ ਚੱਕ ਦਿੰਦੇ ਔਲ ਬੱਚੇ ਵਾਰੀ ਪਹਿਲਾਂ ਵੱਡਾ ਆਪਰੇਸ਼ਨ ਕਰ ਦਿੰਦੇ ਸਾਡੀ ਕੁੜੀ ਕਿਉਂ ਕਮਾਈ ਇਹਨਾਂ ਨੇ ਇਹ ਜਵਾਬ ਦੇ ਦਿੰਦੇ ਵੀ ਅਸੀਂ ਪਰਚਾ ਕੱਟਦੇ ਹਾਂ ਭਾਈ ਜਿੱਥੇ ਮਰਜ਼ੀ ਲੈ ਜਾਓ ਅਸੀਂ ਲੈ ਕੇ ਜਾਂਦੇ ਸਾਡੀ ਧੀ ਕਿਉਂ ਕਮਾਈ ਹੈਗੀ ਇਹਨਾਂ ਨੇ ਇਹਨਾਂ ਨਹੀਂ ਕਿਹਾ ਨਹੀਂ ਹੈਗਾ ਆ ਪ੍ਰਾਹੁਣਾ ਤੇ ਉਰੇ ਅਸੀਂ ਤਾਂ ਹੁਣ ਆਇਆਂਗੇ ਵੀ ਕਿਹਾ ਨਹੀਂ ਹੈਗਾ ਇਹਨਾਂ ਨੇ ਇਹਨਾਂ ਦਾ ਫਰਜ਼ ਨਹੀਂ ਸੀ ਕਹਿਣਾ ਪ੍ਰਾਹੁਣਾ ਕਹਿ ਰਿਹਾ ਸਾਡਾ ਵੀ ਕਿਹਾ ਨਹੀਂ ਇਹਨਾਂ ਨੇ ਇਹ ਕਹਿੰਦੇ ਵੀ ਠੀਕ ਠਾਕ ਕੇਸ ਆ ਸਾਰਾ ਕੁਝ ਫਿਰ ਸਾਡੇ ਠੀਕ ਠਾਕ ਸੀ ਸਾਡੀ ਕੁੜੀ ਕਿਉਂ ਕਮਾਈ ਇਹਨਾਂ ਨੇ?
ਹਾਂਜੀ। ਹਾਂਜੀ। ਹੂੰ ਹੂੰ। ਜੀ ਜੀ। ਹੂੰ। ਬਿਲਕੁਲ। ਜੀ ਜੀ। ਇਹਨਾਂ ਨੇ ਕਿਹਾ ਨਹੀਂ ਹੈਗਾ ਇੱਕ ਵਾਰ ਵੀ? ਹੂੰ। ਜੀ। ਇਹਨਾਂ ਨੇ ਹੂੰ।
ਇਹ ਕਹਿੰਦੇ ਨੇ ਬੱਚੇਦਾਨੀ ਬਾਹਰ ਆ ਗਈ ਸੀ ਬੱਚੇਦਾਨੀ ਬਾਹਰ ਆ ਗਈ ਸੀ ਮੇਰੇ ਆਪਰੇਸ਼ਨ ਨਾਲ ਚੱਕਦੇ ਇਹਨਾਂ ਦਾ ਕੀ ਮਤਲਬ ਸੀ ਹੱਥ ਨਾਲ ਪਾਉਣ ਦਾ ਉਹਨੂੰ ਜ਼ਹਿਰਬਾ ਹੋਈ ਆ ਕੁੜੀ ਨੂੰ ਸਾਡੀ ਕੁੜੀ ਖਤਮ ਕਰਤੀ ਇਹਨਾਂ ਨੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹਸਪਤਾਲ ਬੰਦ ਹੋਣਾ ਚਾਹੀਦਾ ਨਾ ਜੇਲ੍ਹ ਹੋਣੀ ਚਾਹੀਦੀ ਡਾਕਟਰਾਂ ਨੂੰ।
ਬਿਲਕੁਲ। ਹੂੰ। ਨਾਮ ਕੀ ਹੈ ਤੁਹਾਡਾ?
ਸਤਿੰਦਰ ਕੌਰ ਜੀ।
ਸਿੰਦਰ ਕੀ ਹੋਇਆ ਕੀ ਹੈ ਜੀ ਕਿਹੜੀ ਜਗ੍ਹਾ ਹੈ ਇਹ?
ਇਹ ਜਗ੍ਹਾ ਹੈਗੀ ਹੈ ਜੀ ਵਾਦੀਜ਼ ਹਸਪੀਟਲ ਆ ਬਹਾਦਰਗੜ੍ਹ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਤੇ ਇੱਥੇ ਮੇਰੀ ਭਤੀਜੀ ਲੱਗਦੀ ਹੈ ਜੀ ਲਖਵਿੰਦਰ ਕੌਰ ਉਹਦੀ ਸਵੇਰੇ ਡਿਲੀਵਰੀ ਹੋਈ 7:55 ਦੇ ਨਾਰਮਲ ਡਿਲੀਵਰੀ ਹੋਈ ਹੈ ਬੇਟੀ ਹੋਈ ਹੈ ਮੈਨੂੰ ਘਰੇ ਫੋਨ ਗਿਆ ਕਿ ਡਿਲੀਵਰੀ ਹੋ ਗਈ ਹੈ।
ਜੀ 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 ਜੀ। ਜੀ। ਹਾਂਜੀ। ਹੂੰ। ਹੂੰ ਹੂੰ।
ਚਲੋ ਉਸ ਤੋਂ ਬਾਅਦ ਮੈਨੂੰ 5 ਮਿੰਟ ਬਾਅਦ ਫਿਰ ਫੋਨ ਚਲਾ ਗਿਆ ਕਿ ਡਾਕਟਰ ਕਹਿੰਦੇ ਨੇ ਕਿ ਡਿਲੀਵਰੀ ਟਾਈਮ ਲਖਵਿੰਦਰ ਕੌਰ ਦੀ ਬੱਚੇਦਾਨੀ ਬਾਹਰ ਆ ਗਈ ਹੈ ਕਿ ਬੱਚੇਦਾਨੀ ਹੁਣ ਕੱਢਣੀ ਪੈਣੀ ਆ ਜੀ।
ਹੂੰ।
ਮੈਨੂੰ ਕਹਿੰਦੇ ਛੇਤੀ ਪਹੁੰਚੋ ਤੁਸੀਂ।
ਹੂੰ।
ਮੈਂ ਦਸ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹਸਪੀਟਲ ਪਹੁੰਚ ਗਈ ਹਾਂ।
ਹੂੰ।
ਮੇਰੇ ਆਂਦਿਆਂ ਨੂੰ ਡਾਕਟਰਸ ਨੇ ਬੱਚੇਦਾਨੀ ਅੰਦਰ ਕਰਤੀ ਸੀਗੀ ਜੀ।
ਹੂੰ।
ਤੇ ਜਦੋਂ ਮੈਂ ਲੇਬਰ ਰੂਮ 'ਚ ਅੰਦਰ ਜਾ ਕੇ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਸਾਨੂੰ ਰਜਿੰਦਰਾ ਰੈਫਰ ਕਰ ਦਿਓ ਜੀ ਜਾਂ ਪੀਜੀਆਈ ਰੈਫਰ ਕਰ ਦਿਓ ਜੇ ਤੁਹਾਡੇ ਤੋਂ ਨਹੀਂ ਹੈਂਡਲ ਹੋ ਰਿਹਾ, ਤਾਂ ਡਾਕਟਰ ਨੇ ਸਾਨੂੰ ਇਹ ਕਿਹਾ ਨਹੀਂ ਜੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਠੀਕ ਹੋ ਗਿਆ ਸਾਰਾ ਕੁਝ ਠੀਕ ਹੈ, ਹੁਣ ਅਸੀਂ ਬੱਚੇਦਾਨੀ ਅੰਦਰ ਕਰਤੀ ਹੈ, ਕੋਈ ਐਵੇਂ ਦੀ ਦਿੱਕਤ ਦੀ ਗੱਲ ਨਹੀਂ ਹੈ, ਕੋਈ ਲੋੜ ਨਹੀਂ ਹੈ ਅੱਗੇ ਰੈਫਰ ਕਰਨ ਦੀ। ਮੈਂ ਦੋ ਵਾਰ ਫੇਰ ਜਾ ਕੇ ਉਹਨਾਂ ਨੂੰ ਪੁੱਛਿਆ ਪੇਸ਼ੈਂਟ ਠੀਕ ਹੈ ਜੀ, ਦੱਸੋ ਕਿਵੇਂ ਆ, ਵੀ ਰੈਫਰ ਕਰਨਾ ਕਰੋਗੇ ਤੁਸੀਂ, ਅਸੀਂ ਲੈ ਕੇ ਜਾਈਏ? ਨਹੀਂ ਜੀ ਨਹੀਂ, ਠੀਕ ਹੈ, ਅਸੀਂ ਹੈਂਡਲ ਕਰ ਲਾਂਗੇ ਜੀ।
ਹੂੰ।
ਉਸ ਟਾਈਮ ਤੱਕ ਇਹੀ ਕਹਿੰਦੇ ਰਹੇ ਜੀ। ਫਿਰ ਕਹਿੰਦੇ ਜੀ ਬੀਪੀ ਲੋ ਹੋ ਗਿਆ ਥੋੜੀ ਦੇਰ ਬਾਅਦ, ਬਲੱਡ ਘੱਟ ਹੈ ਜੀ, 8 ਗ੍ਰਾਮ ਹੈ, ਬਲੱਡ ਲੈ ਕੇ ਆਓ। ਬਸ ਬੱਚ- ਮੁੰਡਾ ਸਾਡਾ ਬਲੱਡ ਲੈਣ ਹੀ ਗਿਆ ਜੀ, ਵਿੱਚੋਂ ਅੰਦਰ ਸਾਨੂੰ ਜਾਣ ਨਹੀਂ ਦਿੱਤਾ, ਪਤਾ ਨਹੀਂ ਫਿਰ ਪਿੱਛੋਂ ਕੀ ਬਣਿਆ, ਸਾਨੂੰ ਤਾਂ ਇਹੀ ਕਹਿਤਾ ਕਹਿੰਦੇ ਉੱਤੇ ਡੈਥ ਹੋ ਗਈ ਹੈ ਜੀ। ਜਾਣ ਸਾਨੂੰ ਦਿੱਤਾ ਨਹੀਂ ਅੰਦਰ ਉਸ ਟਾਈਮ ਫਿਰ ਉਹਨਾਂ ਨੇ।
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ ਤੁਸੀਂ ਇਹਨਾਂ ਦੇ?
ਕਾਰਵਾਈ ਹੋਣੀ ਚਾਹੀਦੀ ਹੈ ਜੀ ਡਾਕਟਰ ਦੀ, ਇਹਨਾਂ ਦੀ ਅਣਗਹਿਲੀ ਹੈ, ਬਹੁਤ ਵੱਡੀ ਅਣਗਹਿਲੀ ਹੈ ਜੀ। ਇਹ ਦੇਖੋ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਤਾਂ ਕਿਸੇ ਨਾਲ ਵੀ ਹੋ ਸਕਦੀ ਹੈ ਜੀ ਇਹ ਚੀਜ਼। ਤੇ ਸਾਡੇ ਕੋਲ ਸਾਰੀਆਂ ਰਿਪੋਰਟਾਂ ਪਈਆਂ ਨੇ, 9 ਮਹੀਨੇ ਤੋਂ ਟ੍ਰੀਟਮੈਂਟ ਚੱਲਦਾ ਇੱਥੇ ਕੋਲ ਲੜਕੀ ਦਾ, ਸਾਰੀਆਂ ਰਿਪੋਰਟਾਂ ਠੀਕ ਨੇ, ਸਾਰੇ ਅਲਟਰਾਸਾਊਂਡ ਉਹਦੇ ਠੀਕ ਨੇ, ਚੈੱਕ ਕਰਨੇ ਚੈੱਕ ਕਰ ਸਕਦੇ ਆ ਜੀ। ਕੋਈ ਉਹਨੂੰ ਪ੍ਰੋਬਲਮ ਨਹੀਂ ਸੀਗੀ ਪਹਿਲਾਂ ਤੋਂ, ਹੁਣ ਔਨ the spot Ki problem ਆਈ ਹੈ ਤਾਂ ਡਾਕਟਰ ਨੂੰ ਪਤਾ ਜੀ। ਫਿਰ ਡਾਕਟਰ ਨੇ ਰੈਫਰ ਵੀ ਨਹੀਂ ਕਰਿਆ ਜੀ ਸਾਡੇ ਕਿਹਾ ਤੋਂ, ਅਸੀਂ ਬਹੁਤ ਕਿਹਾ ਵੀ ਕਿ ਤੁਸੀਂ ਰਜਿੰਦਰਾ ਭੇਜ ਦਿਓ, ਨਹੀਂ ਜੀ ਨਹੀਂ, ਰਜਿੰਦਰਾ 'ਚ ਕਹਿੰਦੇ ਤੁਹਾਨੂੰ ਕੌਣ ਪੁੱਛੇਗਾ ਉੱਥੇ ਜਾ ਕੇ, ਇੱਥੇ।